ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਆਸਾ ਮਹੱਲਾ ਪਹਿਲਾ। ਕਾਇਆ ਬ੍ਰਹਮਾ ਮਨ ਹੈ ਧੋਤੀ, ਗਿਆਨ ਜਨੇਊ ਧਿਆਨ ਕੁਸ ਪਾਤੀ।
ਹਾਂ, ਕੋਸ ਪਾਤੀ ਇਹ ਸੰਪਰਦਾ ਦੇ ਵਿੱਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਕੋਸ ਦਾ ਅਰਥ ਹੈ ਦੱਬ ਤੇ ਪਾਤੀ ਦਾ ਅਰਥ ਹੈ ਪਤਲਾ।
ਹਰ ਨਾਮਾ ਜਸ ਜਾਚੋ ਨਾਉ।
ਇਹ ਜਸ ਤੇ ਵਿਸਰਾਮ ਲਾਉਣਾ ਹੈ ਧਿਆਨ ਨਾਲ। ਹਰ ਨਾਮਾ ਜਸ ਜਾਚਉ ਨਾਉ।
ਹਰ ਨਾਮਾ ਜਸ ਜਾਚੋ ਨਾਉ, ਗੁਰ ਪ੍ਰਸਾਦੀ ਬ੍ਰਹਮ ਸਮਾਉ। ਪਾਂਡੇ ਐਸਾ ਬ੍ਰਹਮ ਵਿਚਾਰ, ਨਾਮੇ ਸੁਚ ਨਾਮੋ ਪੜੋ, ਨਾਮੇ ਚੱਜ ਆਚਾਰ।
ਹਾਂਜੀ, ਨਾਮੇ ਸੁੱਚ ਨਾਮੋ ਪੜੋ, ਨਾਮੇ ਚੱਜ ਆਚਾਰ।
ਰਹਾਉ। ਬਾਹਰ ਜਨੇਊ ਬਾਹਰ ਜਨੇਊ ਜਿਚ ਜੋਤ ਹੈ ਨਾਲ, ਧੋਤੀ ਟਿੱਕਾ ਨਾਮ ਸਮਾਲ। ਐਥੈ ਉਥੈ ਨਿਭੀ ਨਾਲ।
ਐਥੈ ਉਥੈ ਨਿਭੀ ਨਾਲ।
ਵਿਨ ਨਾਵੈ ਹੋਰ ਕਰਮ ਨ ਭਾਲ, ਪੂਜਾ ਪ੍ਰੇਮ ਮਾਇਆ ਪਰ ਜਾਲ। ਏਕੋ ਵੇਖਹੁ ਅਵਰ ਨ ਭਾਲ। ਚੀਨੈ ਤਤ ਗਗਨ
ਚੀਨੈ ਤਤ।
ਚੀਨੈ ਤਤ ਗਗਨ ਦਸ ਦੁਆਰ। ਹਰ ਮੁਖ ਪਾਠ।
ਇਹ ਵੀ ਵਿਸਰਾਮ ਧਿਆਨ ਨਾਲ। ਹਰ ਮੁਖ ਪਾਠ ਪੜੈ ਵਿਚਾਰ।
ਹਰ ਮੁਖ ਪਾਠ ਪੜੈ ਵਿਚਾਰ। ਭੋਜਨ ਭਾਉ ਭਰਮ ਭਉ ਭਾਗੈ। ਪਹਰੂਅਰਾ।
ਇਹ ਵੀ ਪਾਠ ਧਿਆਨ ਨਾਲ ਕਰਨਾ ਹੈ। ਸੰਪਰਦਾ ਦੇ ਵਿੱਚ ਇਹ ਪਾਠ ਕਰਾਇਆ ਜਾਂਦਾ ਹੈ। ਪਹਰੂ ਰਾਛਬ, ਯਾਨੀ ਜਿਹੜਾ ਰਾਰਾ ਕਰਨਾ ਨਾ, ਇਹ ਸ਼ਬਦ ਦੇ ਨਾਲ ਜੋੜ ਦੇਣਾ ਪਾਠ। ਪਹਰੂ ਦਾ ਅਰਥ ਹੈ ਪਹਿਰੇਦਾਰ, ਰਾਛਬ ਦਾ ਅਰਥ ਹੈ ਰਾਖਾ। ਪਹਰੂ ਰਾਛਬ ਪਹਿਰੇਦਾਰ ਹੋਣ ਰਾਖੇ ਹੋਵਨ, ਚੋਰ ਨਾ ਲਾਗੈ।
ਪਹਰੂ ਰਾਛਬ ਚੋਰ ਨ ਲਾਗੈ। ਤਿਲਕ ਲਿਲਾਟ ਜਾਣੈ ਪ੍ਰਭ ਏਕ, ਬੂਝੈ ਬ੍ਰਹਮ ਅੰਤਰ ਬਿਬੇਕ। ਆਚਾਰੀ ਨਹੀਂ ਜੀਤਿਆ ਜਾਏ।
ਹਾਂ, ਆਚਾਰੀ ਤੇ ਵਿਸਰਾਮ ਲਾ ਦੇਣਾ। ਆਚਾਰੀ ਨਹੀਂ ਜੀਤਿਆ ਜਾਏ। ਜੀਤਿਆ ਜਿਹੜਾ ਪਦ ਹੈ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ।
ਪਾਠ ਪੜੈ ਨਹੀਂ ਕੀਮਤ ਪਾਏ। ਅਸ਼ਟ ਦਸੀ ਚੌਹ ਭੇਦ ਨ ਪਾਇਆ।
ਚਾਹੋ ਤੇ ਵਿਸਰਾਮ ਲਾ ਦੋ। ਅਸ਼ਟ ਦਸੀ ਜਿਹੜਾ ਪਾਠ ਹੈ ਸੰਬੰਧਕ ਹੈ। ਅਸ਼ਟ ਦਸੀ ਚਾਹੋ ਭੇਦ ਨਾ ਪਾਇਆ।
ਅਸ਼ਟ ਦਸੀ ਚਹੁ ਭੇਦ ਨ ਪਾਇਆ।
ਵੀ ਅੱਠ ਤੇ ਦਸ ਅਠਾਰਾਂ ਪੁਰਾਣ ਤੇ ਚਾਰ ਵੇਦ ਹਨ ਜਿਹੜੇ।
ਨਾਨਕ ਸਤਿਗੁਰ ਨਾਨਕ ਸਤਿਗੁਰ ਬ੍ਰਹਮ ਦਿਖਾਇਆ।
ਨਾਨਕ ਆਸਾ ਮਹੱਲਾ ਪਹਿਲਾ। ਸੇਵਕ ਦਾਸ ਭਗਤ ਜਨ ਸੋਈ, ਇਹ ਵੀ ਵਿਸਰਾਮ, ਸੇਵਕ ਦਾਸ ਭਗਤ ਜਨ ਸੋਈ। ਠਾਕੁਰ ਕਾ ਦਾਸ ਗੁਰਮੁਖ ਹੋਈ, ਜਿਨ ਸਿਰ ਸਾਜੀ ਤਿਨ ਫੁਨ ਗੋਈ, ਤਿਸ ਬਿਨ ਦੂਜਾ ਵਰ ਨ ਕੋਈ। ਸਾਚ ਨਾਮ ਗੁਰ ਸ਼ਬਦ ਵੀਚਾਰ, ਗੁਰਮੁਖ ਸਾਚੇ ਸਾਚੈ ਦਰਬਾਰ। ਰਹਾਉ। ਸੱਚਾ ਅਰਜ ਸੱਚੀ ਅਰਦਾਸ, ਮਹਿਲੀ ਖਸਮ ਸੁਣੇ ਸਾਬਾਸ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਮਹਿਲੀ ਖਸਮ ਸੁਣੇ ਸਾਬਾਸ। ਸੱਚੈ ਤਖਤ ਬੁਲਾਵੈ ਸੋਏ, ਦੇ ਵਡਿਆਈ ਕਰੇ ਸੋ ਹੋਏ। ਤੇਰਾ ਤਾਣ ਤੂੰ ਹੈ ਦੀਵਾਨ, ਗੁਰ ਕਾ ਸ਼ਬਦ ਸਚ ਨੀਸਾਨ। ਮੰਨੇ ਹੁਕਮ ਸੋ ਪ੍ਰਗਟ ਜਾਏ, ਸਚ ਨੀਸਾਣੈ ਠਾਕ ਨਾ ਪਾਏ। ਪੰਡਿਤ ਪੜ੍ਹੈ ਵਖਾਣੈ ਵੇਦ, ਅੰਤਰ ਵਸਤ ਨਾ ਜਾਣੈ ਭੇਦ। ਗੁਰ ਬਿਨ ਸੂਝੀ ਬੂਝ ਨਾ ਹੋਏ, ਸਾਚਾ ਰਵ ਰਹਿਆ ਪ੍ਰਭ ਸੋਏ। ਕਿਆ ਹਉ ਆਖਾ ਆਖ ਵਖਾਣੀ, ਤੂੰ ਆਪੇ ਜਾਣੈ ਸਰਬ ਵਿਡਾਣੀ। ਨਾਨਕ ਏਕੋ ਦਰ ਦੀਵਾਨ, ਗੁਰਮੁਖ ਸਾਚ ਤਹਾ ਗੁਦਰਾਣ।
ਆਸਾ ਮਹੱਲਾ ਪਹਿਲਾ। ਕਾਚੀ ਗਾਗਰ ਦੇਹ ਦੁਹੇਲੀ।
ਗਾਗਰ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਕਾਚੀ ਗਾਗਰ ਦੇਹ ਦੁਹੇਲੀ।
ਉਪਜੈ ਬਿਨਸੈ ਦੁਖ ਪਾਈ। ਇਹੋ ਜਗ ਸਾਗਰ ਦੁੱਤਰ ਕਿਉ ਤਰੀਐ।
ਦੁੱਤਰ ਤੇ ਠਮਕ ਲਾ ਦੋ। ਇਹੋ ਜਗ ਸਾਗਰ ਦੁੱਤਰ ਕਿਉ ਧਰੀਐ।
ਬਿਨ ਹਰ ਗੁਰ ਪਾਰ ਨਾ ਪਾਈ। ਤੁਝ ਬਿਨ ਅਵਰ ਨ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨ ਕੋਈ ਹਰੇ, ਤੁਝ ਬਿਨ ਅਵਰ ਨ ਕੋਇ ਹਰੇ।
ਨਹੀਂ ਹਾਂ, ਕੋਈ ਪਾਠ ਹੈ, ਕੋਈ ਨਹੀਂ।
ਸਰਬੀ ਰੰਗੀ ਰੂਪੀ ਤੂੰ ਹੈ, ਤਿਸ ਬਖਸ਼ੇ ਜਿਸ ਨਦਰ ਕਰੇ। ਰਹਾਉ।
ਸਰਬੀ ਰੰਗੀ ਰੂਪੀ ਤੂੰ ਹੈ, ਜਿਸ ਬਖਸ਼ੇ ਤਿਸ ਜਿਸ ਤਿਸ ਬਖਸ਼ੇ ਜਿਸ ਨਦਰ ਕਰੇ। ਰਹਾਉ।
ਸਾਸ ਬੁਰੀ ਘਰ ਵਾਸ ਨਾ ਦੇਵੈ, ਪਿਰ ਸਿਉ ਮਿਲਣ ਨਾ ਦੇ ਬੁਰੀ।
ਪੇਰ ਸਿਓ ਮਿਲਣ ਨਾ ਦੇ ਬੁਰੀ।
ਸਖੀ ਸਾਜਨੀ ਕੇ ਹੋ ਚਰਨ ਸਰੇਵੋ।
ਸਾਜਨੀ ਕਸ ਕੇ ਬੋਲਣਾ ਹੈ, ਸਖੀ ਸਾਜਨੀ ਕੇ ਹੋ ਚਰਨ ਸਰੇਵ।
ਹਰ ਗੁਰ ਕਿਰਪਾ ਤੇ ਨਦਰ ਧਰੀ, ਆਪ ਵਿਚਾਰ ਮਾਰ ਮਨ ਦੇਖਿਆ, ਤੁਮ ਸਾਮੀਤ ਨਾ ਅਵਰ ਕੋਈ।
ਤੁਮ ਸਮੀਤ ਨ ਅਵਰ ਕੋਈ।
ਜੋ ਤੂੰ ਰਖ ਹੈ ਤਿਵ ਹੀ ਰਹਿਣਾ, ਦੁਖ ਸੁਖ ਦੇਵ ਹੈ ਕਰਹਿ ਸੋਈ। ਆਸਾ ਮਨਸਾ ਦੋਊ ਬਿਨਾਸਤ।
ਆਸਾ ਆਸਾ ਮਨਸਾ ਦੂ ਬਿਨਾਸਤ।
ਤ੍ਰਿਹੁ ਗੁਣ ਆਸ ਨਿਰਾਸ ਭਈ, ਤੁਰਿਆ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਹੀ।
ਹਾਂ, ਤੁਰੀਆ ਅਵਸਥਾ ਪਾਠ ਜਿਹੜਾ ਨਾ ਸੰਬੰਧਿਤ ਪਾਠ ਕਰਨਾ ਹੈ। ਤੁਰੀ ਅਵਸਥਾ ਨਹੀਂ ਕਹਿਣਾ, ਤੁਰੀਆ ਅਵਸਥਾ। ਤੁਰੀਆ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਹੀ।
ਗਿਆਨ ਧਿਆਨ ਸਗਲੇ ਸਭ ਜਪ ਤਪ, ਜਿਸ ਹਰ ਹਿਰਦੈ ਅਲਖ ਅਭੇਵਾ। ਨਾਨਕ RAM ਨਾਮ ਮਨ ਰਾਤਾ, ਗੁਰਮੁਖ ਪਾਏ ਸਹਿਜ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।